ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਬੁਰਜ ਮਾਨਸਾਹੀਆ ਨੇੜੇ ਬਾਈਆਂ ਦੇ ਫੂਲ ਰਹਿ ਜਾਂਦਾ। ਡਿਟੇਲ ਤਿੰਨ ਵੈੜਾਂ ਦੀ ਆਪਾਂ ਲੈ ਕੇ ਦੇਵਾਂਗੇ। ਚੰਗੇ ਮਿਲਕ ਰਿਕਾਰਡ ਵਾਲੀਆਂ, ਚੰਗੀਆਂ ਫਾਰਮ ਵਾਲੀਆਂ ਵੈੜਾਂ ਆਈਆਂ ਤਿੰਨ ਬਾਈ ਕੋਲੇ, ਤੇ ਦਿਨ ਹਜੇ ਕੱਟਦੀਆਂ, ਕਿੰਨੇ ਦਿਨ ਕੱਟਣਗੀਆਂ ਤੇ ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਲੱਖੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ।
ਓਕੇ, ਤੇ ਵੀਰੇ ਨਾਮ ਐਡਰੈਸ ਬੋਲਿਓ ਆਪਣਾ।
ਨਾਮ ਲੱਖੀ ਪੰਡਤ ਹੈ ਜੀ, ਪਿੰਡ ਬੁਰਜ ਮਾਨਸਾਹੀਆ, ਨੇੜੇ ਰਾਮਪੁਰਾ ਫੂਲ ਹੈ, ਨਾਲ ਹੀ ਦੋ ਕਿਲੋਮੀਟਰ ਤੇ ਆਪਣੇ ਕਰਾੜ ਵਾਲਾ ਪਿੰਡ ਹੈ ਜੀ।
ਨੰਬਰ?
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਤੇ ਵੀਰੇ ਪਿੰਡ ਬੁਰਜ ਮਾਨਸਾਹੀਆ, ਅੱਜ ਆਪਾਂ ਤਿੰਨ ਵੈੜਾਂ ਦਿਖਾਉਣੀਆਂ।
ਹਾਂਜੀ ਹਾਂ ਬਾਈ, ਤਿੰਨੇ ਬੈੜਾਂ ਗੱਭਣਾਂ ਨੇ, ਬਹੁਤ ਚੰਗੇ ਮਿਲਕ ਰਿਕਾਰਡ ਨੇ, ਫਾਰਮ ਚੋਂ ਲਈਆਂ ਨੇ ਅੱਜ।
ਹਾਂਜੀ, ਚੰਗੇ ਮਿਲਕ ਰਿਕਾਰਡ। ਜੇ ਆਪਾਂ ਪਹਿਲੇ ਨੰਬਰ ਵਾਲੀ ਡੱਬੀ ਦੀ ਗੱਲ ਕਰ ਲਈਏ ਤੇ ਵੀਰੇ ਐਂ ਕਰ ਲਿਓ, ਜੇ ਇੱਕ ਬਾਰਿਸ਼ ਦੀ ਬਾਰਿਸ਼ ਪਈ ਜਾਂਦੀ ਹੈ, ਨਵਾਈਆਂ ਧਵਾਈਆਂ ਹੈ ਨਹੀਂ, ਠੀਕ ਹੈ ਨਾ ਗੱਲ, ਕੋਈ ਲਿਪੀਆਂ ਪੋਚੀਆਂ ਨਹੀਂ ਹੈਗੀਆਂ, ਜਿਵੇਂ ਫਾਰਮ 'ਚੋਂ ਆਈਆਂ ਉਵੇਂ ਹੀ ਖੜੀਆਂ ਬਾਈ ਕੋਲੇ।
ਹਾਂਜੀ ਹਾਂ ਹਾਂਜੀ ਹਾਂ, ਜਿਵੇਂ ਫਾਰਮ ਚੋਂ ਆਈਆਂ ਨੇ ਉਵੇਂ ਹੀ ਨੇ।
ਤੇ ਲੱਖੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆ ਦੂ
ਹਾਂਜੀ, ਇਹ ਦੂਜਾ ਸੂਆ ਬੈੜ ਹੈ ਜੀ, ਇਹਦੇ ਵੀਹ ਦਿਨ ਬਾਕੀ ਨੇ, ਚਾਲੀ ਤੋਂ ਬਿਆਲੀ ਲੀਟਰ ਦੁੱਧ,
ਹਾਂਜੀ, ਤੇ ਮਾੜਾ ਜਿਹਾ ਕੋਲੇ ਜਾਈ ਇਹਦੇ। ਤੇ ਵੀਰੇ ਕੱਦ ਕਾਠ ਬਸ ਹੱਦ ਹੀ ਮੁੱਕੀ ਪਈ ਆ, ਵੱਡੀਆਂ ਵਹਿੜਾਂ ਤਿੰਨੀ।
ਬਹੁਤ ਬੇਲ ਬੂਲ ਵੀ ਕੱਦ ਬਹੁਤ ਚੰਗਾ। ਹਾਂਜੀ ਹਾਂ, ਪੂਰੇ ਸਾਈਜ਼ ਫਾਇਜ਼ ਵਾਲੀਆਂ ਥਾਂ ਥਾਂ ਬਹੁਤ।
ਠੀਕ ਆ। ਤੇ ਲੱਖੀ ਕਿੰਨਾ ਦੁੱਧ ਕੱਢਿਆ ਨੇ ਪਹਿਲੀ ਵਾਰ,
ਇਹਦਾ ਚਾਲੀ ਤੋਂ ਬਿਆਲੀ ਲੀਟਰ ਦਾ ਰਿਕਾਰਡ ਹੈ ਜੀ, ਖੁੱਲਾ ਡੁੱਲਾ ਮਾਲਕਾਂ ਨੇ ਜਿਹੜਾ ਦੱਸਿਆ।
ਤੇ ਐਤਕੀ ਕਿੰਨਾ ਕੱਢ ਦੂਗੀ,
ਇਸ ਵਾਰ ਪੰਤਾਲੀ ਲੀਟਰ ਦਾ ਬਹੁਤ ਸੋਹਣੀ ਤਿਆਰੀ ਆ, ਉਹ ਕਹਿੰਦੇ ਵੀ ਇਸ ਵਾਰ ਰਾਜੀ ਆ।
ਤੇ ਕਿੰਨੇ ਦਿਨ ਲਊਗੀ?
ਇਹਦੇ ਵੀਹ ਦਿਨ ਬਾਕੀ ਹੈ ਜੀ ਪੂਰੇ।
ਵੀਹ ਦਿਨ ਬਾਕੀ।
ਹਾਂਜੀ,
ਤੇ ਪੂਰਾ ਜਾਣੀ ਅਗਲੇ ਨਾਲ ਗੱਲ ਵੀ ਕਰਾ ਸਕਦੇ ਆਪਾਂ।
ਮੈਂ ਕਿਹਾ ਜੀ ਆਪਾਂ ਅਗਲੇ ਨਾਲ ਮਾਲਕਾਂ ਦਾ ਐਡਰੈਸ ਦੇ ਦਾਂਗੇ ਜੀ, ਜਿਹੜੇ ਫਾਰਮ ਚੋਂ ਆਈਆਂ ਨੇ।
ਠੀਕ ਆ ਵੀਰੇ, ਖੋਲ ਲਾ, ਤੋਰ ਕੇ ਦਿਖਾ ਦਈਏ।
ਹਾਂਜੀ ਕੋਈ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜਾਇਜ਼ ਜੀ।
ਤੇ ਡਿਮਾਂਡ ਲੱਖੀ ਫੋਨ ਤੇ ਦੀ ਹੋਊ ਜਮਾ ਜਾਇਜ਼, ਜਿਵੇਂ ਮੂਹਰੇ ਠੰਡ ਦੀ ਰੁੱਤ 'ਚ ਹੁਣ ਕਿਸੇ ਨੇ ਗਾਈਆਂ ਪਾਉਣੀਆਂ, ਤਿੰਨੇ ਇਕੱਠੀਆਂ ਵੀ ਲੈ ਸਕਦਾ ਹਨਾ।
ਹਾਂਜੀ ਹਾਂ ਜੀ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਰਹਿਣਗੇ, ਕੋਈ ਵੀ ਲਾਂਭਾ ਨਹੀਂ ਆਊਗਾ ਕਿਸੇ ਵੀ ਪ੍ਰਕਾਰ।
ਠੀਕ ਆ ਵੀਰੇ, ਠੀਕ ਆ। ਬਸ ਤੋਰ ਦੇ, ਬਾਹਰ ਨਾ ਬਾਹਲੀ ਲੈ ਕੇ ਜਾਈ, ਇੱਥੇ ਤੋਰ ਦੇ।
ਇੱਧਰ ਨੂੰ ਲੈ।
ਆਹ ਦੇਖੋ ਜੀ, ਤੇ ਕੱਦ ਕਾਠ ਦਾ ਤਾਂ ਤੁਸੀਂ ਹੱਦ ਹੀ ਮੁੱਕੀ ਪਈ ਹੈ ਜੀ।
ਥਾਂ ਥਾਂ ਵੀ ਬਹੁਤ ਚੰਗਾ।
ਥਣ ਥੁਣ ਲੱਗਿਆ ਵਾ ਤੇ ਲੇਵਾ ਫਿਟਿੰਗ ਵਾਲਾ ਖੁੱਚਾਂ ਤੋਂ ਉੱਤੇ, ਜਿਹੜੀਆਂ ਕੰਪੀਟੀਸ਼ਨ ਵਾਲੀਆਂ ਵਿਹੜਾਂ ਹੁੰਦੀਆਂ ਨਾ, ਉਵੇਂ ਇਹਨਾਂ ਦਾ ਹਵਾਨੇ। ਆ ਜਾਓ ਵੀਰੇ, ਆਹ ਦੇਖੋ ਫੇਸ ਦੇਖੋ, ਕਰੋ ਚੈੱਕ, ਪੂਰਾ ਚੰਗਾ ਫੇਸ। ਬੰਨ ਦਿਓ ਜੀ। ਡਿਮਾਂਡ ਬਾਈ ਕਹਿੰਦਾ ਤਿੰਨਾਂ ਦੀ ਕੋਈ ਫੋਨ ਤੇ ਹੋਊਗੀ। ਚੰਗੀਆਂ ਵਹਿੜਾਂ, ਮੈਂ ਤੁਹਾਨੂੰ ਥਣ ਲੇਵਾ ਇਹਦਾ ਨੇੜ ਤੋਂ ਚੈੱਕ ਕਰਾ ਦਿਆਂ। ਦੇਖੋ ਜੀ, ਦੇਖੋ ਨੇੜ ਤੋਂ, ਤੇ ਥਣ ਗੁੱਲੇ ਵਾਲਾ ਤੇ ਖੁੱਚਾਂ ਤੋਂ ਤਾਂਹ ਵਾਲਾ ਹਵਾਨਾ, ਮੂਹਰੋਂ ਮਿਲਕ ਵੀ ਦੇਖ ਲਓ, ਰੱਸਾ ਪੈ ਪਰ ਕੀ ਪਈ ਹੈ, ਤੇ ਕੱਦ ਕਾਠ ਪੂਰਾ ਗਾ। ਆਹ ਦੇਖੋ ਜੀ। ਤੇ ਹੁਣ ਲੱਕੀ ਆਪਾਂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਵੀਰ।
ਹਾਂਜੀ ਹਾਂਜੀ, ਇਹ ਵੀ ਸੂਆ ਦੂਜਾ ਸੂੰਦੀ ਹੈ ਜੀ।
ਇਹ ਕ੍ਰਾਸ ਚ ਆ ਗਈ ਨਾ ਥੋੜੀ,
ਹਾਂਜੀ, ਇਹ ਥੋੜਾ ਹੈ ਕ੍ਰਾਸ ਪੰਜ, ਪਰ ਇਹਨੇ ਦੁੱਧ ਇਹਦੇ ਨਾਲੋਂ ਵੀ ਵੱਧ ਕੱਢਿਆ ਹੋਇਆ ਜੀ।
ਕਿੰਨਾ ਕੱਢਿਆ ਨੇ
ਇਹਦਾ ਛਿਆਲੀ ਲੀਟਰ ਦਾ ਰਿਕਾਰਡ ਹੈ ਜੀ।
ਇਹਦਾ? ਛਿਆਲੀ ਲੀਟਰ ਦਾ।
ਹਾਂਜੀ ਹਾਂ, ਇਹਦੇ ਹਜੇ ਮੰਨ ਕੇ ਚਲੋ ਇੱਕ ਮਹੀਨਾ ਦੋ ਦਿਨ ਬਾਕੀ ਨੇ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ,
ਤੇ ਇਹਨੇ ਕਿੰਨਾ ਦੁੱਧ ਕੱਢਿਆ
ਇਹਨੇ ਬਿਆਲੀ ਲੀਟਰ ਦਿੱਤਾ ਜੀ, ਇਹਨੇ ਛਿਆਲੀ ਲੀਟਰ ਜੀ।
ਇਹਨੇ? ਠੀਕ ਆ, ਇਹਨੂੰ ਵੀ ਕੱਢ ਲਾ, ਤੋਰ ਕੇ ਦਿਖਾ ਦੇ। ਡਿਮਾਂਡ ਇਹਦੀ ਫੋਨ ਤੇ ਨਾ।
ਕੋਈ ਨਹੀਂ, ਇੱਕ ਮਿੰਟ ਖਿਲਾਉਣਾ ਮੈਂ, ਇੰਨੇ ਆਪਾਂ ਉਹਦੀ ਵੀਡੀਓ ਬਣਾਉਂਦੇ ਹਾਂ।
ਠੀਕ ਆ ਵੀਰੇ, ਚੰਗੀ ਬਹੁਤ ਆ ਗਿਆ। ਦੇਖੋ ਬੈੜ, ਤੇ ਹਜੇ ਬਲ ਢਿੱਲਾਂ ਪੂਰੀਆਂ ਪਈਆਂ।
ਮੌਸਮ ਵੀਰੇ ਖਰਾਬ ਆ ਗਿਆ, ਖੜੀ ਹੋਈ ਕਰ ਲਓ ਚੈੱਕ, ਹੱਥ ਉੱਥੇ ਫੇਰੀ ਲੱਕੀ।
ਮੈਂ ਕਿਹਾ ਜੀ ਪੂਰੀਆਂ ਸੀਲ ਠੰਡੀਆਂ ਹੈ ਜੀ, ਕੋਈ ਗੱਲ ਨਹੀਂ, ਥਾਂ ਥਾਂ ਬਹੁਤ ਚੰਗਾ ਹੈ।
ਓਕੇ ਓਕੇ, ਠੀਕ ਆ ਵੀਰੇ। ਆ ਦੇਖੋ, ਕਰੋ ਚੈੱਕ। ਤੇ ਡਿਮਾਂਡ ਇਹਦੀ ਵੀ ਫੋਨ ਤੇ ਆ ਗਈ ਨਾ।
ਹਾਂਜੀ ਹਾਂਜੀ।
ਚੱਲ ਇਹਦੇ ਤੇ ਆ ਗਈ ਆਪਾਂ, ਵੀਡੀਓ ਲੰਮੀ ਹੁੰਦੀ ਹੈਗੀ। ਬਸ ਠੀਕ ਆ, ਦਿਖਾਤੀ, ਆਪੇ ਤੋਰ ਕੇ ਦੇਖ ਲਓ ਆ ਕੇ ਜਿਹੜਾ ਕੋਈ ਦੇਖੂ।
ਇਹ ਪਲੂਣ ਬੱਚੀ ਹੈ ਜੀ, ਪਹਿਲਾ ਸੂਆ ਸੂੰਦੀ ਹੈ, ਇਹਦੇ ਬਾਈ ਦਿਨ ਬਾਕੀ ਹੈ ਜੀ।
ਹਾਂਜੀ, ਓਕੇ ਬਾਈ, ਬਾਈ ਦਿਨ।
ਹਾਂਜੀ ਹਾਂ।
ਤੇ ਇਹਦਾ ਰਿਕਾਰਡ ਕੀ ਰਹੂਗਾ ਐਤਕੀ?
ਇਹ ਵੀ ਐਂ ਜੇ ਮੰਨ ਕੇ ਲਈਏ ਜਿਹੜੇ ਹਿਸਾਬ ਨਾਲ ਵੀ ਵਜਨ ਵਜੂਦ ਆ ਵੀ ਵੀਹ ਲੀਟਰ ਤਾਂ ਜੀ ਘੱਟੋ ਘੱਟ ਦੁੱਧ ਆਰਾਮ ਨਾਲ ਹੀ ਦੇਊਗੀ, ਵੱਧ ਬੇਸ਼ੱਕ ਦਵੇ ਜੀ।
ਹਾਂ ਠੀਕ, ਹਾਂਜੀ। ਤੇ ਕੀ ਡਿਮਾਂਡ ਆਊਗੀ ਇਹਦੀ
ਡਿਮਾਂਡ ਇਹਦੀ ਵੀ ਫੋਨ ਤੇ ਜਾਇਜ਼ ਹੀ ਹੋਊਗੀ, ਕੋਈ ਨਜਾਇਜ਼ ਮੁੱਲ ਨਹੀਂ ਹੁੰਦਾ ਆਪਣਾ।
ਫੋਨ ਤੇ? ਠੀਕ ਆ ਵੀਰੇ, ਤਿੰਨ ਵੈੜਾਂ ਤੁਹਾਨੂੰ ਚੰਗੇ ਮਿਲਕ ਰਿਕਾਰਡ ਵਾਲੀਆਂ ਦਿਖਾ ਦੀਆਂ ਤੇ ਹਜੇ ਤਾਂ ਵੀਰੇ ਲਊਗੀ ਦਿਨ। ਤੇ ਕਰੋ ਥਾਣ ਲੇਵਾ ਚੈੱਕ, ਤੇ ਕੱਦ ਕਾਠ ਤਿੰਨਾਂ ਦਾ ਹੀ ਪੂਰਾ।
ਹਾਂਜੀ,
ਮੈਂ ਦੁਬਾਰਾ ਫੇਰ ਚੈੱਕ ਕਰਾਉਣਾ ਤੁਹਾਨੂੰ। ਆ ਦੇਖੋ, ਵੱਡੀਆਂ ਵੈੜਾਂ ਗੀਆਂ ਪੂਰੀਆਂ।
ਬਹੁਤ ਸਾਈਜ਼।
ਤੇ ਪਹਿਲੇ ਨੰਬਰ ਵਾਲੀ ਦੇਖ ਲਓ, ਉਹ ਵੀ ਚੰਗੀ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਤੇ ਨੰਬਰ ਲੱਕੀ ਫੇਰ ਬੋਲਦੀ।
ਸਤਾਨਵੇਂ ਅੱਠ ਸੌ ਉੱਨੀ ਸਤਾਨਵੇਂ ਅੱਠ ਸੌ ਪੰਜਾਹ ਜੀ।
ਤੇ ਪਿੰਡ ਬੁਰਜ ਮਾਨਸਾਹੀਆ ਨੇੜੇ ਬਾਈਆਂ ਦੇ ਫੂਲ।
ਹਾਂਜੀ ਹਾਂ, ਰਾਮਪੁਰਾ ਫੂਲ ਨੇ।
ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।